ਰਾਜਨੀਤੀ ਦੇ ਲਈ ਅੱਜ ਮਾਫੀ ਮੰਗੀ ਗਈ ਆ, ਪਹਿਲਾਂ ਨਹੀਂ ਮੰਗੀ।
ਕਿਵੇਂ ਹੋਇਆ? ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ, ਉਹਦੀ ਵੀ ਮਾਫੀ।
ਸੁਖਬੀਰ ਸਿੰਘ ਬਾਦਲ ਉਦੋਂ ਦਾ ਗ੍ਰਹਿ ਮੰਤਰੀ ਦੋਸ਼ੀ ਸੀ, ਤਾਂ ਫਿਰ 5 ਸਾਲ ਕਾਂਗਰਸ ਨੇ ਕੀ ਕੀਤਾ? ਜੇਕਰ ਵਾਕਈ ਉਸ ਵੇਲੇ ਸਰਕਾਰ ਦੋਸ਼ੀ ਸੀ ਤਾਂ ਫਿਰ ਦੋ ਸਰਕਾਰਾਂ ਨੂੰ ਸਬੂਤ ਕਿਉਂ ਨਹੀਂ ਮਿਲੇ? ਸਭ ਤੋਂ ਵੱਡੀ ਨਲਾਇਕੀ ਉਦੋਂ ਦੀ ਅਕਾਲੀ ਬੀਜੇਪੀ ਸਰਕਾਰ ਦੀ ਤੇ ਪੁਲਿਸ ਦੀ ਇਹ ਸੀ ਕਿ ਉਹ 2-3 ਹਫ਼ਤੇ ਤੁਸੀਂ ਮਹਾਰਾਜ ਜੀ ਦੇ ਸਰੂਪ ਲੱਭ ਹੀ ਨਹੀਂ ਸਕੇ ਜਿਹੜੇ ਚੋਰੀ ਹੋਏ ਸੀ। ਅਗਲਾ ਸ਼ਰੇਆਮ ਪੋਸਟਰ ਪਾ ਰਿਹਾ ਸੀ ਕਿ ਅਸੀਂ ਤੁਹਾਡੇ ਗੁਰੂ ਦੇ ਅੰਗ ਖਿਲਾਰਾਂਗੇ। ਪ੍ਰਤਾਪ ਸਿੰਘ ਬਾਜਵਾ ਤਾਂ ਇਹ ਕਹਿ ਗਏ ਅੱਜ, ਕਹਿੰਦੇ ਕਿ ਮਾਫੀ ਮੂਫੀ ਕੁਛ ਨਹੀਂ ਸੀ, ਇਹ ਤਾਂ ਇੱਕ ਨਾਟਕ ਸੀ। ਗੋਲੀ ਚਲਾਈ ਤਾਂ ਕਿਸ ਦੀ ਪਰਮਿਸ਼ਨ ਦੇ ਨਾਲ ਚਲਾਈ?
ਇੱਕ ਡੀਜੀਪੀ ਕਿਵੇਂ ਗ੍ਰਹਿ ਮੰਤਰੀ ਤੋਂ ਪੁੱਛੇ ਬਿਨਾ, ਐਡਾ ਵੱਡਾ ਪ੍ਰੋਟੈਸਟ ਹੋਵੇ, ਐਡੇ ਲੋਕ ਬੈਠੇ ਹੋਣ ਤੇ ਡੀਜੀਪੀ ਕਿਵੇਂ ਗੋਲੀ ਚਲਾ ਦੂਗਾ?
ਨਹੀਂ, ਗੁਰੂ ਮਹਾਰਾਜ ਦੀ ਜਿਹੜੀ ਬੀੜ ਸੀ ਨਾ, ਉਹ ਗੁਰੂ ਘਰ ਚੋਂ ਚੋਰੀ ਕੀਤੀ ਗਈ ਸੀ, ਚੋਰੀ ਕਰਕੇ ਰੱਖੀ ਗਈ ਉਹ ਕਿਸੇ ਹੋਰ ਪਾਸੇ। ਅਕਾਲੀ ਦਲ ਨੂੰ ਵੀ ਰਾਜਦੀਪ ਨਹੀਂ ਪਤਾ ਸੀ ਕਿ ਇਹ ਛੋਟੀ ਮੋਟੀ ਘਟਨਾ ਨਹੀਂ ਹੈ, ਇਹ ਗੁਰੂ ਸਾਹਿਬ ਦੇ ਨਾਲ ਜੁੜੀ ਹੋਈ ਤੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਜੁੜੀ ਹੋਈ ਘਟਨਾ ਆ।
ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਉਸਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਹੋਈਆਂ ਗਲਤੀਆਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੂਰੀ ਕੌਮ ਦੇ ਕੋਲੋਂ ਮਾਫੀ ਮੰਗੀ ਜਾਂਦੀ ਹੈ, ਜਿਸ ਤੋਂ ਬਾਅਦ ਕਈਆਂ ਨੇ ਸਵਾਗਤ ਕੀਤਾ ਤੇ ਕਈਆਂ ਨੇ ਫਿਰ ਵੀ ਤੰਜ ਕਸੇ ਨੇ। ਗੱਲਬਾਤ ਕਰਾਂਗੇ, ਮੇਰੇ ਨਾਲ ਸਾਡੇ ਸੀਨੀਅਰ ਸਾਥੀ ਰਾਓ ਵਰਿੰਦਰ ਸਿੰਘ ਬੈਨੀਪਾਲ ਮੌਜੂਦ ਨੇ। ਰਾਓ ਜੀ, ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੇ ਮਾਫੀ ਤਾਂ ਮੰਗ ਲਈ, ਜਿਵੇਂ ਲੋਕ ਕਹਿੰਦੇ ਸੀ ਕਿ ਅਕਾਲੀ ਦਲ ਨੂੰ ਮਾਫੀ ਮੰਗਣੀ ਚਾਹੀਦੀ ਆ, ਪਰ ਹਲੇ ਵੀ ਬਹੁਤ ਵਿਰੋਧੀ ਅਜਿਹੇ ਆ ਜਿਹੜੇ ਹਜੇ ਵੀ ਤੰਜ ਕੱਸ ਰਹੇ ਆ।
ਠੀਕ ਹੈ ਰਾਜਦੀਪ, ਮਾਫੀ ਦੇਖੋ ਬਣਦੀ ਸੀ, ਪਰ ਉਹ ਨਹੀਂ ਕਹਿੰਦੇ ਇੱਕ ਸ਼ੇਰ ਆ ਕਿ ਬਹੁਤ ਦੇਰ ਕਰਦੀ ਮਿਹਰਬਾਨ ਆਤੇ ਆਤੇ।
ਹੂੰ ਹੂੰ
ਮਾਫੀ ਅੱਜ ਮੰਗ ਲਈ ਹੈ 2023 ਚ ਜਾ ਕੇ, ਤੇ ਲੱਗਦਾ ਕਿ ਇਹ ਬਹੁਤ ਪਹਿਲਾਂ ਮੰਗ ਲੈਣੀ ਚਾਹੀਦੀ ਸੀ।
ਜੀ
ਦੇਖੋ ਜੋ ਕੁਝ ਹੋਇਆ 2015 ਚ ਰਾਜਦੀਪ, ਜਿਸ ਤਰੀਕੇ ਦੀਆਂ ਘਟਨਾਵਾਂ ਘਟੀਆਂ, ਇਹ ਗੱਲ ਮੰਨਣੀ ਪਊਗੀ ਕਿ ਜੇ ਮੌਕੇ ਦੀ ਸਰਕਾਰ ਉਦੋਂ ਸਖਤੀ ਵਰਤਦੀ ਜਾਂ ਮੌਕੇ ਦੀ ਸਰਕਾਰ ਚਾਹੁੰਦੀ ਤਾਂ ਇਹ ਘਟਨਾਵਾਂ ਰੋਕੀਆਂ ਜਾ ਸਕਦੀਆਂ ਸੀ।
ਜੀ।
ਸਭ ਤੋਂ ਵੱਡੀ ਘਟਨਾ ਕਿੱਥੋਂ ਸ਼ੁਰੂ ਹੁੰਦੀ ਹੈ ਕਿ ਜਦੋਂ ਬਲਾਤਕਾਰ ਦੇ ਦੋਸ਼ੀ ਡੇਰਾ ਮੁਖੀ ਰਾਮ ਰਹੀਮ ਨੂੰ ਜਿਸ ਤਰੀਕੇ ਨਾਲ ਮਾਫੀ ਦਿੱਤੀ ਗਈ, ਉੱਥੋਂ ਜਿਹੜੀ ਹੈ ਸਾਰੀ ਗੱਲਬਾਤ ਸ਼ੁਰੂ ਹੁੰਦੀ ਹੈ।
ਹੂੰ ਜੀ।
ਠੀਕ ਹੈ, ਤੇ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਦੋਂ ਕਿਵੇਂ ਕੰਮ ਚੱਲਦਾ ਹੁੰਦਾ ਸੀ, ਹੁਣ ਵੀ ਚੱਲਦਾ। ਐਸਜੀਪੀਸੀ ਜੇ ਆਪਾਂ ਦੇਖ ਲਈਏ ਤਾਂ ਐਸਜੀਪੀਸੀ ਤੇ ਅਕਾਲੀ ਦਲ ਦਾ ਪ੍ਰਭਾਵ ਹੈ।
ਹੂੰ
ਅਕਾਲ ਤਖਤ ਸਾਹਿਬ ਦੇ ਜਥੇਦਾਰ ਨਿਯੁਕਤ ਹੁੰਦੇ ਨੇ ਤਾਂ ਉਹ ਵੀ ਕਿਤੇ ਨਾ ਕਿਤੇ ਅਕਾਲੀ ਦਲ ਦਾ ਪ੍ਰਭਾਵ ਹੈ।
ਜੀ।
ਉਸ ਵੇਲੇ ਇੱਕ ਚਿੱਠੀ ਆਉਂਦੀ ਆ ਚਿੱਠੀ ਆਉਂਦੀ ਆ ਸਰਸੇ ਵਾਲੇ ਸਾਧ ਦੀ, ਅਕਾਲ ਤਖਤ ਤੇ SGPC ਕੋਲ ਜਾਂਦੀ ਹੈ ਕਿ ਮੈਨੂੰ ਮਾਫੀ ਦਿੱਤੀ ਜਾਵੇ, ਜਿਹੜਾ ਉਹ ਸਵਾਂਗ ਰਚਾਇਆ ਸੀ 2007 ਦੇ ਵਿੱਚ ਸ਼ਾਇਦ, ਇਹਦਾ ਜੇ ਮੈਂ ਮਾਫੀ ਚਾਹੁੰਦਾ ਜੇ ਮੈਂ ਤਰੀਕ ਯਾਦ ਨਹੀਂ, ਤੇ ਉਹ ਸਵਾਂਗ ਗੁਰੂ ਮਹਾਰਾਜ ਜੀ ਦਾ ਉਹਨੇ ਰਚਾਇਆ ਸੀਗਾ, ਉੱਥੋਂ ਸਾਰਾ ਵਿਵਾਦ ਸ਼ੁਰੂ ਹੋਇਆ।
ਹੂੰ ਜੀ। ਹੂੰ ਹੂੰ
ਉਸ ਤੋਂ ਬਾਅਦ ਸਿੱਖਾਂ ਦੇ ਵਿੱਚ ਡੇਰੇ ਦੇ ਪ੍ਰਤੀ ਇੱਕ ਨਫ਼ਰਤ ਪੈਦਾ ਹੋਈ, ਜਾਂ ਡੇਰੇ ਦੇ ਪ੍ਰਤੀ ਆਪਾਂ ਨਹੀਂ ਕਹਿੰਦੇ ਕਿ ਡੇਰਾ ਮੁਖੀ ਦੇ ਪ੍ਰਤੀ ਨਫ਼ਰਤ ਪੈਦਾ ਹੋਈ।
ਹੂੰ ਜੀ।
ਉਸ ਤੋਂ ਬਾਅਦ ਇਹ ਜਿਹੜੀ ਨਫ਼ਰਤ ਸੀ ਇਹ ਰਾਤ ਦੀ ਪੈਦਾ ਹੁੰਦੀ ਹੁੰਦੀ ਕਿਵੇਂ ਗਈ, ਡੇਰੇ ਵਾਲੇ ਕਹਿਣ ਲੱਗ ਗਏ ਕਿ ਅਸੀਂ ਐਦਾਂ ਕਰਾਂਗੇ ਤੁਹਾਡੇ ਗੁਰੂ ਦੇ ਨਾਲ, ਤੁਸੀਂ ਸਾਡੇ ਗੁਰੂ ਨਾਲ ਐਦਾਂ ਕੀਤਾ ਆ।
ਹੂੰ
ਉਹੀ ਨਫ਼ਰਤ ਦਾ ਜਿਹੜਾ ਰਿਜ਼ਲਟ ਸੀ ਉਹ ਬਰਗਾੜੀ ਬੇਅਦਬੀ ਕਾਂਡ ਦੇ ਨਾਲ ਸਾਹਮਣੇ ਆ ਗਿਆ ਸੀ।
ਹੂੰ
ਹੁਣ ਬੇਅਦਬੀ ਕਾਂਡ ਹੁੰਦਾ ਜਦੋਂ, ਤੇ ਉਦੋਂ ਸਭ ਨੂੰ ਪਤਾ ਕਿ ਪੂਰੇ 20-21 ਦਿਨ ਗੁਰੂ ਮਹਾਰਾਜ ਦੀ ਜਿਹੜੀ ਬੀੜ ਸੀ ਨਾ, ਉਹ ਗੁਰੂ ਘਰ ਚੋਂ ਚੋਰੀ ਕੀਤੀ ਗਈ ਸੀ, ਚੋਰੀ ਕਰਕੇ ਰੱਖੀ ਗਈ ਉਹ ਕਿਸੇ ਹੋਰ ਪਾਸੇ।
ਜੀ।
ਸਭ ਤੋਂ ਵੱਡੀ ਨਲਾਇਕੀ ਉਦੋਂ ਦੀ ਅਕਾਲੀ ਬੀਜੇਪੀ ਸਰਕਾਰ ਦੀ ਤੇ ਪੁਲਿਸ ਦੀ ਇਹ ਸੀ ਕਿ ਉਹ 2-3 ਹਫ਼ਤੇ ਤੁਸੀਂ ਮਹਾਰਾਜ ਜੀ ਦੇ ਸਰੂਪ ਲੱਭ ਹੀ ਨਹੀਂ ਸਕੇ ਜਿਹੜੇ ਚੋਰੀ ਹੋਏ ਸੀ।
ਹੂੰ ਬਿਲਕੁਲ।
ਅਗਲਾ ਸ਼ਰੇਆਮ ਪੋਸਟਰ ਪਾ ਰਿਹਾ ਸੀ ਕਿ ਅਸੀਂ ਤੁਹਾਡੇ ਗੁਰੂ ਦੇ ਅੰਗ ਖਿਲਾਰਾਂਗੇ।
ਹੂੰ
ਹੋਇਆ ਹੀ ਉਦੋਂ ਫਿਰ ਅੰਗ ਖਿਲਾਰੇ ਗਏ, ਉਹ ਮੰਦਭਾਗੀ ਘਟਨਾ ਘਟੀ ਤੇ ਉਸ ਤੋਂ ਬਾਅਦ ਰੋਸ ਪੈਦਾ ਹੋਇਆ ਤੇ ਫਿਰ ਕੋਟਕਪੂਰਾ ਦੇ ਵਿੱਚ ਸੰਗਤਾਂ ਬੈਠੀਆਂ ਕਿ ਕਾਰਵਾਈ ਹੋਏ।
ਜੀ। ਬਿਲਕੁਲ। ਹੂੰ
ਉਦੋਂ ਇੱਕ ਸਿੱਟ ਬਣਾ ਦਿੱਤੀ ਗਈ। ਪਹਿਲਾਂ ਸਿੱਟ ਦੇ ਵਿੱਚ ਐਸੇ ਤਰੀਕੇ ਦੇ ਨਾਲ ਜਾਂਚ ਹੋਈ, ਉਹਦੇ 'ਚ ਕੋਈ ਖਾਸ ਦੋਸ਼ੀ ਸਮਝ ਨਹੀਂ ਆਇਆ। ਪਹਿਲਾਂ ਇੱਕ ਦੋ ਮੁੰਡੇ ਫੜੇ ਗਏ ਸੀ, ਉਹਨਾਂ ਨੂੰ ਇੰਟਰੋਗੇਸ਼ਨ ਕੀਤਾ ਗਿਆ, ਬਾਅਦ 'ਚ ਪਤਾ ਲੱਗਿਆ ਕਿ ਇਹ ਮੁੰਡੇ ਬੇਕਸੂਰ ਨੇ, ਫਿਰ ਉਹ ਛੱਡ ਦਿੱਤੇ ਗਏ, ਪ੍ਰੈਸ਼ਰ ਪਿਆ ਸਰਕਾਰ ਤੇ।
ਹੂੰ ਜੀ।
ਇਸੇ ਤਰੀਕੇ ਨਾਲ SIT ਦੀ ਇੱਕ ਦੋ ਜਾਂਚ ਹੋਈ, ਪੰਜਾਬ ਪੁਲਿਸ, ਮਤਲਬ ਜਾਂਚ ਤੋਂ ਸਿੱਖ ਸੰਗਤ ਜਾਂ ਪੰਜਾਬ ਦੇ ਲੋਕ ਨਾ ਸੰਤੁਸ਼ਟ ਨਹੀਂ ਹੋਏ ਜਿਹੜੀ ਉਦੋਂ ਸਰਕਾਰ ਨੇ ਕਰਵਾਈ ਸੀ।
ਜੀ।
ਤੇ ਫਿਰ ਉਸ ਤੋਂ ਬਾਅਦ ਦੇਖੋ ਕੋਟਕਪੂਰਾ ਦੇ ਵਿੱਚ ਜਿਹੜੀ ਸਿੱਖ ਸੰਗਤ ਬੈਠ ਕੇ ਪ੍ਰੋਟੈਸਟ ਕਰ ਰਹੀ ਸੀ, ਉਹਨਾਂ ਤੇ ਕਿਸ ਤਰੀਕੇ ਨਾਲ ਗੋਲੀ ਚੱਲੀ।
ਹੂੰ ਹੂੰ
ਮਾਮਲਾ ਇਹਦਾ ਹੁਣ ਜੋ ਕੇਸ ਚੱਲ ਰਿਹਾ।
ਬਿਲਕੁਲ। ਹੂੰ
ਹੁਣ ਗੱਲ ਇਹ ਹੈ ਰਾਜਦੀਪ, ਸੁਖਬੀਰ ਸਿੰਘ ਬਾਦਲ ਮਾਫੀ ਮੰਗ ਲੈਂਦੇ ਨੇ, ਮਾਫੀ ਇੰਨੇ ਸਾਲਾਂ ਬਾਅਦ ਆ ਕੇ ਮੰਗੀ ਗਈ ਆ, ਇਹ ਤੇ ਸਵਾਲ ਖੜਾ ਹੁੰਦਾ।
ਜੀ। ਹੂੰ
ਜੇ ਪਹਿਲਾਂ ਹੀ ਮੰਗੀ ਜਾਂਦੀ ਮਾਫੀ ਤਾਂ ਸ਼ਾਇਦ ਹੁਣ ਤੱਕ ਕੁਝ ਹਾਲ ਹੋਰ ਹੋ ਸਕਦੇ ਸੀ।
ਵਿਰੋਧੀ ਇਹ ਵੀ ਗੱਲ ਕਹਿ ਰਹੇ ਹਨ ਨਾ, ਕਹਿੰਦੇ ਅੱਜ ਅਕਾਲੀ ਦਲ ਦਾ ਕਾਰਡ ਦੇਖ ਲਓ ਵੀ ਕਿੱਥੇ ਅਕਾਲੀ ਦਲ ਖੜਾ ਹਨਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਕਿੰਨੀ ਬੁਰੇ ਤਰੀਕੇ ਦੇ ਨਾਲ ਹਾਰ ਅਕਾਲੀ ਦਲ ਨੂੰ ਮਿਲੀ, ਤੀਜੇ ਸਥਾਨ ਤੋਂ ਵੀ ਗਏ, ਤਿੰਨ ਸਾਰੀਆਂ ਝੁੱਗੇ ਦੇ ਵਿੱਚ ਸੀਟਾਂ ਆਉਂਦੀਆਂ ਗਈਆਂ।
ਹੂੰ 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 ਹੂੰ
ਕਹਿੰਦੇ ਤਾਂ ਕਰਕੇ ਪਤਾ ਵੀ ਆਉਣ ਵਾਲੀਆਂ ਚੋਣਾਂ ਰਾਜਨੀਤੀ ਦੇ ਲਈ ਅੱਜ ਮਾਫੀ ਮੰਗੀ ਗਈ ਆ, ਪਹਿਲਾਂ ਨਹੀਂ ਮੰਗੀ, ਕਿਉਂਕਿ ਜਦੋਂ ਸੱਤਾ ਸੀ ਲੱਗਦਾ ਸੀ ਪਾਵਰ ਸੀ ਜਾਂ ਕਹਿ ਦਈਏ ਹੰਕਾਰ, ਬਥੇਰਿਆਂ ਨੇ ਸਿੱਧੇ ਸਾਫ਼ ਸ਼ਬਦਾਂ 'ਚ ਕਿਹਾ ਵੀ ਹੰਕਾਰ ਸੀਗਾ ਪਹਿਲਾਂ ਭਾਈ, ਅੱਜ ਵੀ ਇੱਕ ਸਵਾਰਥ ਲੈਣ ਵਾਸਤੇ ਮਾਫੀ ਮੰਗੀ ਆ।
ਹੂੰ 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 ਹੋ ਸਕਦਾ ਰਾਜਦੀਪ, ਇਹ ਹੋ ਸਕਦਾ ਕਿਉਂਕਿ ਪਹਿਲਾਂ ਸ਼ਾਇਦ ਅਕਾਲੀ ਦਲ ਨੂੰ ਲੱਗਦਾ ਹੋਏ ਕਿ ਐਦਾਂ ਹੀ ਚੱਲ ਜੂਗਾ ਕੰਮ।
ਹੂੰ
2022 ਪਹਿਲਾਂ ਤਾਂ ਦੇਖੋ 2017 ਦੇ ਵਿੱਚ ਬੁਰੀ ਹੋਈ ਪਾਰਟੀ ਹੈ ਨਾ, ਤੇ ਕਾਂਗਰਸ ਦੀ ਸਰਕਾਰ ਬਣੀ।
ਹੂੰ ਜੀ। ਹੂੰ
ਫਿਰ 2022 ਚ ਵੀ ਉਦੋਂ ਬੁਰੀ ਹੋ ਗਈ।
ਆਪ ਦੀ ਸਰਕਾਰ ਬਣੀ, ਕਾਂਗਰਸ ਇੱਕ ਦੋ
ਐਤਕੀ ਤਾਂ ਇਹ ਲੱਗਦਾ ਸੀ ਤਿੰਨ ਵੀ ਨਹੀਂ ਆਉਣਗੀਆਂ
ਮਸਾਂ ਜਿਹੜੇ ਵਿਧਾਇਕ ਜਿੱਤ ਪਾਏ 117 ਚੋਂ, ਬਹੁਤ ਵੱਡੀ ਗੱਲ ਹੈ।
ਜੀ। ਬਹੁਤ ਵੱਡੀ ਗੱਲ।
ਤੇ ਫਿਰ ਇਸ ਨੂੰ ਦੇਖ ਕੇ ਕਿਸੇ ਵੀ ਸਿਆਸੀ ਪਾਰਟੀ ਨੂੰ ਝਟਕਾ ਤਾਂ ਵੱਡਾ ਲੱਗ ਸਕਦਾ, ਤੇ ਉੱਤੇ ਪ੍ਰਧਾਨ ਫਿਰ ਜਦੋਂ ਇਹ ਸੋਚਦਾ, ਬੈਠ ਕੇ ਸਮੀਖਿਆ ਕੀਤੀ ਹੋਣੀ ਹੈ ਕਿ ਸ਼ਾਇਦ ਉਹ ਚੀਜ਼ਾਂ ਨੇ ਜਿਹੜੀਆਂ ਹਜੇ ਤੱਕ ਲੋਕ ਨਹੀਂ ਭੁੱਲੇ, ਵੀ ਸਮਝਦੇ ਸੀ ਅਸੀਂ ਤਾਂ 7-8 ਸਾਲ ਤੱਕ ਭੁੱਲ ਜਾਣਗੇ ਲੋਕ, ਤੇ ਫਿਰ ਇਹ ਮਾਫੀ ਮੰਗੀ ਗਈ ਆ।
ਹੂੰ ਹੂੰ
ਹੁਣ ਪ੍ਰਤਾਪ ਸਿੰਘ ਬਾਜਵਾ ਤਾਂ ਇਹ ਕਹਿ ਗਏ ਅੱਜ, ਕਹਿੰਦੇ ਕਿ ਮਾਫੀ ਮੂਫੀ ਕੁਛ ਨਹੀਂ ਸੀ, ਇਹ ਤਾਂ ਇੱਕ ਨਾਟਕ ਸੀ।
ਹੂੰ
ਵਿਰੋਧੀਆਂ ਨੇ ਚਲੋ ਕਹਿਣਾ ਆ।
ਹੂੰ
ਹੁਣ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੰਗੀ ਗਈ ਮਾਫੀ ਨੂੰ ਲੋਕ ਕਿਵੇਂ ਦੇਖਦੇ ਨੇ? ਸਭ ਤੋਂ ਇੰਪੋਰਟੈਂਟ ਗੱਲ ਇਹ ਹੈ, ਪੰਜਾਬ ਦੇ ਲੋਕ ਕਿਵੇਂ ਦੇਖਦੇ ਨੇ, ਕੀ ਮਾਫ ਕਰਦੇ ਨੇ?
ਹੂੰ
ਤੇ ਦੂਸਰੀ ਵੱਡੀ ਗੱਲ ਦੇਖੋ, ਸੰਮਣ ਵੀ ਭੇਜੇ ਗਏ ਸੁਖਬੀਰ ਬਾਦਲ ਉਹਨਾਂ ਨੂੰ, ਹੋਰ ਬਹੁਤ ਸਾਰੇ ਉਮਰਾ ਨੰਗਲ ਜਾਂ ਉਦੋਂ ਸੁਮੇਧ ਸੈਣੀ, ਬਹੁਤ ਸਾਰੇ ਅਫਸਰ ਸਾਹਮਣੇ ਆਏ, ਉਹਨਾਂ ਦੇ ਖਿਲਾਫ ਜਾਂਚਾਂ ਚੱਲ ਰਹੀਆਂ ਨੇ, ਸਾਰਾ ਕੁਝ ਹੋ ਰਿਹਾ।
ਬਿਲਕੁਲ। ਹੂੰ ਜੀ।
ਪਰ ਨੰਬਰ 1 ਤੇ ਜਿਹੜਾ ਪਹਿਲਾ ਸਵਾਲ ਪਿਆ ਕਿ ਗੋਲੀ ਚਲਾਈ ਤਾਂ ਕਿਸ ਦੀ ਪਰਮਿਸ਼ਨ ਦੇ ਨਾਲ ਚਲਾਈ, ਇਹੀ ਗੱਲ ਹੈ ਨਾ, ਇਹੀ ਹਾਂ ਹਾਂ ਹੂੰ
ਹੂੰ ਹਾਂ, ਸੁਖਬੀਰ ਬਾਦਲ ਨਾਲ ਜਦੋਂ ਸਵਾਲ ਹੁੰਦੇ ਸੀ ਨਾ ਇਸ ਮਸਲੇ ਤੇ, ਰਾਓ ਜੀ ਤੁਸੀਂ ਵੀ ਇਹਨਾਂ ਕਰਦੇ ਰਹੇ ਹੋ, ਤਾਂ ਉਹ ਇਹੀ ਗੱਲ ਕਹਿੰਦੇ ਸੀ, ਮੈਂ ਤਾਂ ਬਾਹਰ ਸੀ ਉਦੋਂ, ਮੈਨੂੰ ਤਾਂ ਪੁੱਛਿਆ ਨਹੀਂ ਗਿਆ। ਇੱਕ ਡੀਜੀਪੀ ਕਿਵੇਂ ਗ੍ਰਹਿ ਮੰਤਰੀ ਤੋਂ ਪੁੱਛੇ ਬਿਨਾਂ, ਐਡਾ ਵੱਡਾ ਪ੍ਰੋਟੈਸਟ ਹੋਵੇ, ਐਡੇ ਲੋਕ ਬੈਠੇ ਹੋਣ, ਤੇ ਡੀਜੀਪੀ ਕਿਵੇਂ ਗੋਲੀ ਚਲਾ ਦੂਗਾ?
ਹੂੰ ਨਹੀਂ ਦੇਖੋ ਠੀਕ ਹੈ, ਸੁਖਬੀਰ ਸਿੰਘ ਬਾਦਲ ਬਾਹਰ ਸੀ, ਪਰ ਫੋਨ ਤੇ ਤਾਂ ਹੁਣ ਦੁਨੀਆ ਛੋਟੀ ਜੀ ਹੈ, ਤੁਸੀਂ ਕਿਤੇ ਵੀ ਕਾਲ ਇੱਕਦਮ ਕਰ ਸਕਦੇ ਹੋ।
ਹੂੰ ਹੂੰ
ਪੰਜਾਬ ਦੇ ਡੀਜੀਪੀ ਨੂੰ ਜੇ ਪੰਜਾਬ ਦਾ ਕੋਈ ਉਪ ਮੁੱਖ ਮੰਤਰੀ ਆ ਤਾਂ ਗ੍ਰਹਿ ਮੰਤਰੀ ਆ, ਜੇ ਉਹਨੂੰ ਕੋਈ ਐਮਰਜੈਂਸੀ ਆ ਤੇ ਚਾਹੇ ਪੰਜਾਬ ਦਾ ਡੀਜੀਪੀ, ਮੈਂ ਕਹਿੰਦਾ ਚਾਹੇ ਅਫਰੀਕਾ 'ਚ ਬੈਠਾ ਹੈ, ਚਾਹੇ ਉੱਤਰੀ ਅਮਰੀਕਾ 'ਚ, ਚਾਹੇ ਦੱਖਣੀ ਅਮਰੀਕਾ 'ਚ, ਕਿਤੇ ਵੀ ਬੈਠਾ ਯਾਰ, ਦੁਨੀਆ ਤੇ ਹੀ ਹੈ ਨਾ, ਚੰਦ ਤੇ ਤਾਂ ਗਿਆ ਨਹੀਂ, ਤੇ ਦੁਨੀਆ ਤੇ ਕਿਤੇ ਵੀ ਤੁਸੀਂ ਆਰਾਮ ਦੇ ਨਾਲ 1 ਮਿੰਟ 'ਚ ਕਾਲ ਕਰਕੇ ਉਹਦੇ ਨਾਲ ਗੱਲ ਕਰ ਸਕਦੇ ਹੋ ਜੇ ਤੁਹਾਡੇ ਕੋਲ ਸਿਚੁਏਸ਼ਨ ਆਉਂਦੀ ਹੈ।
ਹੂੰ ਬਿਲਕੁਲ। ਹੂੰ ਇਹ ਵੀ ਕਹਿ ਸਕਦੇ ਸੀ ਕਿ ਭਾਈ ਇਹਨਾਂ ਨੂੰ ਕੁਝ ਨਹੀਂ ਹੋਣਾ ਚਾਹੀਦਾ, ਇਹਨਾਂ ਤੇ ਕੋਈ ਲਾਠੀ ਨਹੀਂ ਚਲਾਊਗਾ, ਕੋਈ ਗੋਲੀ ਨਹੀਂ ਚਲਾਊਗਾ। ਇਹ ਪਹਿਲਾਂ ਆਰਡਰ ਦਿੱਤੇ ਜਾ ਸਕਦੇ ਸੀ, ਪੁਲਿਸ ਨੂੰ ਕਿਹਾ ਜਾ ਸਕਦਾ ਸੀ।
ਰਾਜਦੀਪ, ਇਹ ਗੱਲਾਂ ਨਾ, ਗੱਲ ਇਹ ਹੈ, ਸਵਾਲ ਇੱਥੇ ਹੀ ਖੜਾ ਹੈ ਵੀ ਗੋਲੀ ਚੱਲੀ ਤਾਂ ਕੀ ਚੱਲੀ?
ਹੂੰ
ਲੋਕ ਜਾਂ ਵਿਰੋਧੀ ਕਹਿ ਰਹੇ ਨੇ ਕਿ ਸਰਕਾਰ ਨੇ ਉਦੋਂ ਪਰਮਿਸ਼ਨ ਦਿੱਤੀ ਪੁਲਿਸ ਨੂੰ ਗੋਲੀ ਚਲਾਉਣ ਦੀ।
ਹੂੰ
ਉਹ ਗੱਲ ਇਹ ਹੈ ਨਾ ਕਿ ਉਹੀ ਕਲੀਅਰ ਨਹੀਂ ਹੋ ਰਹੀ ਆ। ਹੁਣ ਉਦੋਂ ਜਿਹੜੇ ਐਸਡੀਐਮਸੀ ਮੌਕੇ ਤੇ ਉਹ ਕਹਿੰਦੇ ਜੀ ਮਤਲਬ ਸਾਨੂੰ ਚਲਾਉਣੀ ਪਈ ਗੋਲੀ, ਜਦੋਂ ਕਹਿੰਦੇ ਕਿ ਅਸੀਂ ਉਠਾਉਣ ਲੱਗੇ ਸੰਗਤ ਨੂੰ ਤਾਂ ਸੰਗਤ ਤੋਂ ਕਹਿੰਦੇ ਕਿ ਪਹਿਲਾਂ ਗੋਲੀ ਚੱਲ ਪਈ ਤੇ ਸੰਗਤ ਦੇ ਕੋਲ ਤੇਜ਼ਧਾਰ ਹਥਿਆਰ ਸੀ, ਸਾਡੇ ਤੇ ਹਮਲਾ ਹੋਇਆ ਤੇ ਸਾਨੂੰ ਗੋਲੀ ਚਲਾਉਣੀ ਪਈ ਹੈ।
ਹੂੰ
ਹੁਣ ਗੱਲ ਤਾਂ ਇੱਥੇ ਹੀ ਆ ਕੇ ਖੜੀ ਆ ਨਾ ਕਿ ਹੁਣ ਜੇ ਮੰਨ ਲਓ, ਸਭ ਤੋਂ ਪਹਿਲਾਂ ਇਹ ਥੋੜਾ ਜਿਹਾ ਗੌਰ ਵੀ ਕਰਨਾ ਚਾਹੀਦਾ, ਕਾਂਗਰਸ ਦੀ ਸਰਕਾਰ ਆਈ ਇਸੇ ਮਸਲੇ ਤੇ, ਜੇ ਸੁਖਬੀਰ ਸਿੰਘ ਬਾਦਲ ਉਦੋਂ ਦਾ ਗ੍ਰਹਿ ਮੰਤਰੀ ਦੋਸ਼ੀ ਸੀ ਤਾਂ ਫਿਰ 5 ਸਾਲ ਕਾਂਗਰਸ ਨੇ ਕੀ ਕੀਤਾ?
ਹੂੰ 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 ਬਿਲਕੁਲ।
ਜੇ ਦੋਸ਼ੀ ਸੀ ਤਾਂ ਮਤਲਬ ਇਹ ਹੈ ਕਿ ਦੋਸ਼ ਸਾਬਤ ਨਹੀਂ ਹੋ ਰਿਹਾ ਕਿਤੇ ਨਾ ਕਿਤੇ।
ਹੂੰ
ਕਾਂਗਰਸ ਸਰਕਾਰ ਨੇ ਜ਼ੋਰ ਲਾਇਆ, ਨਹੀਂ ਹੋਇਆ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਹੁਣ ਵੀ ਲੱਗਿਆ, ਮਤਲਬ ਸਾਰੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਸੰਮਣ ਭੇਜ ਕੇ ਜੋ ਵੀ ਹੈ ਕਿੰਨਾ ਕੁਝ ਕੀਤਾ ਗਿਆ,
ਹੂੰ ਕੋਟਕਪੂਰਾ ਦੇ ਵਿੱਚ ਜਿਹੜਾ ਚਲਾਨ ਪੇਸ਼ ਕੀਤਾ, ਉਹ ਚ ਸੰਮਣ ਭੇਜੇ ਗਏ, ਨਾਮ ਇਹਨਾਂ ਨੇ ਦੱਸਿਆ ਸਿੱਟ ਨੇ।
ਭੇਜੇ, ਹਾਂ ਹਾਂ ਠੀਕ ਹੈ, ਪਰ ਉਹ ਪ੍ਰੂਫ ਨਹੀਂ ਹੋ ਪਾ ਰਿਹਾ ਰਾਜਦੀਪ। ਗੱਲ ਲੋਕਾਂ ਨੂੰ ਇਹ ਸਮਝਣੀ ਪਊਗੀ, ਉਹ ਪ੍ਰੂਫ ਨਹੀਂ ਹੋ ਪਾ ਰਿਹਾ ਕਿ ਵਾਕਈ ਉਦੋਂ ਦੇ ਮੁੱਖ ਮੰਤਰੀ ਜਾਂ ਫਿਰ ਡਿਪਟੀ ਮੁੱਖ ਮੰਤਰੀ ਨੇ ਇਹ ਆਦੇਸ਼ ਦਿੱਤੇ ਸੀ ਕਿ ਪੁਲਿਸ ਨੂੰ ਕਿ ਗੋਲੀ ਚਲਾਵੇ।
ਹੂੰ ਹੂੰ
ਇਹੀ ਪ੍ਰੂਫ ਨਹੀਂ ਹੋ ਰਿਹਾ। ਜੇ ਇਹ ਪ੍ਰੂਫ ਹੋ ਜਾਂਦਾ, ਜੇ ਇਹ ਗੱਲ ਐਦਾਂ ਹੁੰਦੀ, ਤਾਂ ਮੈਂ ਸਮਝਦਾ ਕਿ ਕਾਂਗਰਸ ਸਰਕਾਰ ਹੀ ਕਰ ਦਿੰਦੀ ਐਦਾਂ ਤਾਂ।
ਹੂੰ
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ, ਹੁਣ ਵੀ ਜਾਂਚ ਉਹੀ ਚੱਲ ਰਹੀ ਆ। ਗੱਲ ਵੱਡੀ ਇਹ ਆ ਕਿ ਜੇਕਰ ਉਦੋਂ ਮੁੱਖ ਮੰਤਰੀ ਜਾਂ ਉਦੋਂ ਦੇ ਉਪ ਮੁੱਖ ਮੰਤਰੀ ਨੇ ਗੋਲੀ ਚਲਾਉਣ ਦੇ ਆਦੇਸ਼ ਦਿੱਤੇ, ਤਾਂ ਫਿਰ ਦੋ ਸਰਕਾਰਾਂ ਕੰਮ ਕਰ ਰਹੀਆਂ ਨੇ ਤੇ ਦੋ ਸਰਕਾਰਾਂ ਨੂੰ ਸਬੂਤ ਕਿਉਂ ਨਹੀਂ ਮਿਲੇ?
ਹੂੰ
ਸਬੂਤ ਮਿਲ ਜਾਂਦੇ, ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਹਾਂਜੀ ਉਦੋਂ ਦੇ ਮੁੱਖ ਮੰਤਰੀ ਨੇ ਕਿਹਾ ਸੀ, ਉਦੋਂ ਦੇ ਉਪ ਮੁੱਖ ਮੰਤਰੀ ਨੇ ਕਿਹਾ ਸੀ।
ਜੀ।
ਇਹੀ ਚੀਜ਼ ਦਾ ਫਰਕ ਹੈ ਬਸ।
ਹੂੰ
ਹੁਣ ਇਹੀ ਚੀਜ਼ ਦੇ ਅੱਗੇ ਕਿੰਨੇ ਸਾਲਾਂ ਤੋਂ ਚੱਲ ਰਿਹਾ, ਲਗਾਤਾਰ ਕੇਸ ਚੱਲ ਰਿਹਾ। ਉਧਰੋਂ ਸੁਖਰਾਜ ਨੇ ਦੇਖ ਲਓ ਅੱਜ ਕਿਹਾ, ਥੱਕ ਹਾਰ ਕੇ ਕਹਿੰਦਾ ਵੀ 8 ਸਾਲ ਹੋ ਗਏ ਮੈਂ ਮਰਨ ਵਰਤ ਤੇ ਬੈਠੂੰਗਾ ਹੁਣ।
ਉਹ ਕਹਿੰਦੇ ਮੈਂ ਮਰਨ ਵਰਤ ਤੇ ਬੈਠਣਾ। ਹੂੰ
ਦੇਖੋ ਚਲਾਨ ਨੇ, ਕੁਝ ਚਲਾਨ ਰਹਿੰਦੇ ਨੇ ਬੰਦਿਆਂ ਦੇ, ਉਹ ਚਲਾਨ ਹਜੇ ਪੁਲਿਸ ਪੇਸ਼ ਨਹੀਂ ਕੀਤੀ।
ਹੂੰ
22 ਦਸੰਬਰ ਤੱਕ ਸੁਖਰਾਜ ਨੇ ਇਹ ਅਲਟੀਮੇਟਮ ਦਿੱਤਾ ਕਿ ਜੇ 22 ਤੱਕ ਨਾ ਹੋਇਆ ਤਾਂ ਫਿਰ ਮੈਂ ਮਰਨ ਵਰਤ ਤੇ ਬੈਠੂੰਗਾ।
ਹੂੰ
ਠੀਕ ਹੈ, ਫਿਰ ਉਦੋਂ ਵੀ ਸਿਚੁਏਸ਼ਨ ਵਿਗੜ ਸਕਦੀ ਹੈ ਸਰਕਾਰ ਦੇ ਲਈ ਜਾਂ ਪ੍ਰਸ਼ਾਸਨ ਦੇ ਲਈ।
ਹੂੰ।
ਸੋ ਗੱਲ ਇਹੀ ਹੈ ਕਿ ਜੇਕਰ ਵਾਕਈ ਉਸ ਵੇਲੇ ਸਰਕਾਰ ਦੋਸ਼ੀ ਸੀ ਤਾਂ ਫਿਰ ਦੋ ਸਰਕਾਰਾਂ ਨੂੰ ਸਬੂਤ ਕਿਉਂ ਨਹੀਂ ਮਿਲੇ? ਗੱਲ ਇਹ ਹੈ, ਜੇ ਮਿਲ ਜਾਂਦੇ ਤਾਂ ਹੁਣ ਨੂੰ ਫਿਰ ਚੱਕ ਕੇ ਦੋਸ਼ੀ ਬੰਦੇ ਨੂੰ ਅੰਦਰ ਹੋਣਾ ਚਾਹੀਦਾ ਸੀ।
ਅੱਛਾ ਰਾਹੁਲ ਜੀ, ਅਕਾਲੀ ਦਲ ਨੂੰ ਕੋਈ ਫਾਇਦਾ ਹੋਊਗਾ ਇਸ ਮਾਫੀ ਦਾ? ਪ੍ਰਧਾਨਗੀ ਦੇ ਵੱਲੋਂ ਮੰਗੀ ਗਈ ਮਾਫੀ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰੇ ਹਾਈਪ ਤੇ ਲਿਆ ਸਕੂਗੀ? ਤੁਸੀਂ ਗੱਲ ਕੀਤੀ ਵੀ ਲੋਕ ਮਾਫ ਕਰਨਗੇ ਨਹੀਂ ਕਰਨਗੇ, ਸਭ ਵੱਡਾ ਸਵਾਲ ਇਹ ਆ।
ਹੂੰ ਹੂੰ ਹੂੰ
ਪਰ ਜਿਸ ਤਰੀਕੇ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਸਵਾਗਤ ਕੀਤਾ ਗਿਆ ਜਾਂ ਹੋਰ ਅਕਾਲੀ ਲੀਡਰ ਜਿਹੜੇ ਕਿਸੇ ਗੱਲ ਨੂੰ ਨਾਰਾਜ਼ਗੀ ਤੋਂ ਹੋ ਕੇ ਬਾਗੀ ਹੋ ਗਏ ਸੀਗੇ, ਉਹ ਸਵਾਗਤ ਕਰ ਰਹੇ, ਕੀ ਲੱਗਦਾ ਲੋਕ ਵੀ ਇਸ ਤਰੀਕੇ ਦੇ ਨਾਲ ਸਵੀਕਾਰ ਕਰਨਗੇ?
ਹੂੰ ਦੇਖੋ ਰਾਜਦੀਪ, ਇਹ ਤਾਂ ਸਾਡਾ ਗੁਰੂ ਵੀ ਕਹਿੰਦਾ, ਗੁਰਬਾਣੀ ਵੀ ਕਹਿੰਦੀ ਹੈ, ਸਾਡੇ ਸਾਰੇ ਗੁਰੂਆਂ ਨੇ ਕਿਹਾ ਕਿ ਜੇ ਤੁਸੀਂ ਕੋਈ ਗਲਤੀ ਕਰਦੇ ਹੋ ਜਾਂ ਤੁਹਾਡੇ ਤੋਂ ਜਾਣੇ ਅਣਜਾਣੇ ਚ ਹੋਗੀ, ਕਿਤੇ ਨਾ ਕਿਤੇ ਉਸ ਗਲਤੀ ਨਾਲ ਤੁਹਾਡਾ ਨਾਂ ਜੁੜਿਆ ਹੋਇਆ, ਤਾਂ ਤੁਸੀਂ ਨੀਵੇਂ ਹੋ ਕੇ ਤੁਹਾਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸਾਡਾ ਗੁਰੂ ਬਖਸ਼ਣਹਾਰ ਹੈ, ਸੱਚੇ ਦਿਲੋਂ ਮੰਗੀ ਮਾਫੀ ਨੂੰ ਗੁਰੂ ਵੀ ਮਾਫ ਕਰ ਦਿੰਦਾ। ਇਹ ਕਹਿੰਦੀ ਹੈ ਗੁਰਬਾਣੀ, ਸਾਡੇ ਗੁਰੂ ਸਾਹਿਬਾਨ ਕਹਿੰਦੇ ਨੇ।
ਹੂੰ ਜੀ
ਤੇ ਫਿਰ ਜੇ ਵਾਕਈ ਸੁਖਬੀਰ ਬਾਦਲ ਨੇ ਦਿਲ ਤੋਂ ਅਹਿਸਾਸ ਕਰਕੇ ਜਿਵੇਂ ਮਾਫੀ ਮੰਗੀ ਆ, ਤਾਂ ਹੋ ਸਕਦਾ ਕਿ ਇਹਦਾ ਰਿਜ਼ਲਟ ਅਕਾਲੀ ਦਲ ਦੇ ਲਈ ਚੰਗਾ ਹੋ ਸਕਦਾ।
ਬਿਲਕੁਲ।
ਪਰ ਜੇ ਫੇਰ ਹਾਲੇ ਵੀ ਇਹ ਨਾਟਕ ਕੀਤਾ ਗਿਆ ਤੇ ਫਿਰ ਉਹਦਾ ਜਿਹੜਾ ਅੰਜਾਮ ਹੈ ਉਹ ਵੀ ਬੁਰਾ ਅਕਾਲੀ ਦਲ ਨੂੰ ਭੁਗਤਣਾ ਪਊਗਾ।
ਹੂੰ
ਸਵਾਲ ਇਹ ਹੈ ਵੀ ਤੁਸੀਂ ਕੀ ਦਿਲ ਤੋਂ ਇਹ ਚੀਜ਼ਾਂ ਮਹਿਸੂਸ ਕਰ ਰਹੇ ਹੋ?
ਹੂੰ
ਜਿਸ ਤਰੀਕੇ ਨਾਲ ਸੁਖਬੀਰ ਬਾਦਲ ਦਾ ਆਪਾਂ ਉਹ ਜੇ ਉਦਣ ਵਾਲਾ ਬਿਆਨ ਕਰ ਲਈਏ ਤਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਬਿਆਨ 'ਚ ਇਹੀ ਸੀ ਕਿ ਸਾਡੇ ਤੋਂ ਕਿਤੇ ਨਾ ਕਿਤੇ ਇਹ ਗਲਤੀ ਹੋ ਗਈ ਕਿ ਅਸੀਂ ਹੋਰ ਵੀ ਸਖਤੀ ਦੇ ਨਾਲ ਇਸ ਮਾਮਲੇ ਨਾਲ ਨਿਪਟ ਸਕਦੇ ਸੀ।
ਹੂੰ
ਮੌਕੇ ਦੀ ਸਰਕਾਰ ਨੇ ਉਨੀ ਸਖਤੀ ਨਹੀਂ ਕੀਤੀ ਤੇ ਉਹ ਤੋਂ ਬਾਅਦ ਘਟਨਾਵਾਂ ਇੱਕ ਤੋਂ ਬਾਅਦ ਇੱਕ ਹੁੰਦੀਆਂ ਗਈਆਂ। ਉਦੋਂ ਹੋ ਸਕਦਾ ਕਿ ਮੌਕੇ ਦੀ ਸਰਕਾਰ ਇਹ ਓਵਰ ਕੌਨਫੀਡੈਂਟ ਦੇ ਵਿੱਚ ਹੋਵੇ ਕਿ ਕੁਝ ਨਹੀਂ ਹੁੰਦਾ, ਇਦਾਂ ਦੀਆਂ ਘਟਨਾਵਾਂ ਛੋਟੀਆਂ-ਮੋਟੀਆਂ ਹੋ ਜਾਂਦੀਆਂ ਨੇ।
ਹੂੰ ਕਿਉਂਕਿ
ਪਰ ਅਕਾਲੀ ਦਲ ਨੂੰ ਵੀ ਰਾਜਦੀਪ ਨਹੀਂ ਪਤਾ ਸੀ ਕਿ ਇਹ ਛੋਟੀ-ਮੋਟੀ ਘਟਨਾ ਨਹੀਂ ਹੈ, ਇਹ ਗੁਰੂ ਸਾਹਿਬ ਦੇ ਨਾਲ ਜੁੜੀ ਹੋਈ ਤੇ ਗੁਰੂ ਸਾਹਿਬ ਦੀ ਬੇਅਦਬੀ ਨਾਲ ਜੁੜੀ ਹੋਈ ਘਟਨਾ ਆ।
ਹੂੰ
ਤੇ ਜੇ ਅਸੀਂ ਆਪਣੇ ਗੁਰੂ ਨੂੰ ਹੀ ਇਨਸਾਫ ਸਾਡੀ ਸਰਕਾਰ ਦੇ ਵਿੱਚ ਨਹੀਂ ਦਵਾ ਸਕੇ ਤੇ ਫਿਰ ਅਸੀਂ ਕੁਝ ਕਰ ਹੀ ਨਹੀਂ ਸਕਦੇ।
ਹੂੰ ਪ੍ਰਧਾਨ ਇਹ ਵੀ ਗੱਲ ਕਹਿੰਦੇ ਆ ਆਪਣੇ ਉਸ ਬਿਆਨ ਦੇ ਵਿੱਚ, ਕਹਿੰਦੇ ਸਾਨੂੰ ਇਸ ਗੱਲ ਦਾ ਵੀ ਬੜਾ ਦੁੱਖ ਆ ਕਿ ਸਾਡੀ ਸਰਕਾਰ ਸੀਗੀ, ਸਾਰਾ ਕੁਝ ਸਾਡੇ ਹੱਥ 'ਚ ਸੀਗਾ, ਅਸੀਂ ਉਹਨਾਂ ਦੋਸ਼ੀਆਂ ਨੂੰ ਫੜ ਨਹੀਂ ਸਕੇਗੇ, ਅਸੀਂ ਭਾਲ ਨਹੀਂ ਕਰ ਸਕੇ, ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਹਨਾ, ਉਸੇ ਤਰੀਕੇ ਨਾਲ ਉਹਨਾਂ ਨੇ ਮੰਗੀ ਆ। ਹੁਣ ਉਹੀ ਗੱਲ ਆ, ਉਹਨਾਂ ਦਾ ਬਿਆਨ ਸੁਣ ਕੇ ਲੱਗਦਾ ਵੀ ਯਾਰ ਉਹਨਾਂ ਨੇ ਦਿਲੋਂ ਉਹਨਾਂ ਨੇ ਸੋਚਿਆ ਵੀ ਹਾਂ ਸਾਥੋਂ ਗਲਤੀ ਹੋਈ ਹੈ, ਚਲ ਅਸੀਂ ਮਾਫੀ ਮੰਗਦੇ ਹਾਂ।
ਹੂੰ ਹੂੰ
ਪਰ ਵਿਰੋਧੀ ਜਿਸ ਤਰੀਕੇ ਦੇ ਨਾਲ ਕਹਿ ਰਹੇ ਆ, ਜਾਂ ਅਸੀਂ ਵੀ ਦੇਖੀਏ ਜੋ ਸਿਆਸੀ ਸਮੀਕਰਨ ਕਹਿੰਦੇ ਆ, ਜਾਂ ਸਾਡੀ ਇੱਕ ਪੱਤਰਕਾਰਤਾ ਦੀ ਅੱਖ ਦੇਖਦੀ ਹੈ ਜੋ ਸਰਵੇ, ਉਹਦੇ 'ਚ ਤਾਂ ਇਹੀ ਲੱਗਦਾ ਨਾ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਜਿਹੜਾ ਡਾਊਨ ਗਿਆ ਕਾਡਰ, ਤਾਂ ਉਸ ਤਰੀਕੇ ਦੇ ਨਾਲ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੂੰ ਲੈ ਕੇ ਇਹ ਵੰਡਟਾ ਹੋ ਸਕਦਾਗਾ, ਕੋਈ ਇੱਕ ਸਟੰਟ ਹੋ ਸਕਦਾਗਾ।
ਹੂੰ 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 ਨਹੀਂ ਰਾਜਦੀਪ, ਦੇਖੋ ਇਹ ਤਾਂ ਤੁਹਾਨੂੰ ਕੁਝ ਕਰਨਾ ਪਊਗਾ ਹੀ ਨਾ।
ਹੂੰ
ਤੁਹਾਨੂੰ ਪਤਾ ਤੁਹਾਡੀ ਪਾਰਟੀ ਖਤਮ ਹੋ ਰਹੀ ਹੈ, ਤੁਹਾਨੂੰ ਪਾਰਟੀ ਦੇ ਵੱਡੇ ਆਗੂ ਛੱਡ ਕੇ ਤੁਹਾਡੀ ਜਾ ਚੁੱਕੇ ਨੇ, ਤਾਂ ਫਿਰ ਜੇ ਇਸ ਤਰੀਕੇ ਦੇ ਨਾਲ ਮਾਫੀ ਜਿਹੜੀ ਮੰਗੀ ਜਾਂਦੀ ਹੈ ਤਾਂ ਜੇ ਉਹ ਪਾਰਟੀ ਦੇ ਲਈ ਚੰਗੀ ਹੁੰਦੀ ਹੈ ਤੇ ਪਾਰਟੀ ਪ੍ਰਧਾਨ ਤਾਂ ਕਰੂਗਾ ਹੀ ਇਹ।
ਹੂੰ ਹੂੰ
ਇਹੀ ਗੱਲ ਹੋ ਗਈ ਨਾ, ਮੈਂ ਸ਼ੁਰੂ 'ਚ ਇਹੀ ਗੱਲ ਕਹੀ ਸੀ ਕਿ ਬੜੀ ਦੇਰ ਕਰਦੀ। ਜੇ ਇਹ
ਮਾਫੀ ਵੀ ਮੰਗੀ, ਅਪੀਲ ਵੀ ਕੀਤੀ, ਕਹਿੰਦੇ ਵਾਪਸ ਆ ਜਾਓ ਜਿਹੜੇ ਛੱਡ ਕੇ ਵੀ ਗਏ ਹੋ।
ਜੇ ਇਹੀ ਮਾਫੀ ਸੁਖਬੀਰ ਸਿੰਘ ਬਾਦਲ ਪਹਿਲਾਂ ਮੰਗ ਲੈਂਦੇ, ਜੇ ਇਹੀ ਮਾਫੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ ਜੇ ਉਹ ਵੀ ਨਾਲ ਹੋ ਕੇ ਹੁਣ ਤੱਕ ਮੰਗ ਲੈਂਦੇ ਤਾਂ ਮੈਨੂੰ ਲੱਗਦਾ ਹਾਲਾਤ ਹੋਰ ਹੋਣੇ ਸੀ।
ਹੂੰ
ਹੁਣ ਮੰਗੀ ਗਈ ਹੈ ਤੇ ਹੁਣ ਸਾਰੇ ਸਵਾਲ ਇਹ ਚੁੱਕ ਰਹੇ ਨੇ ਕਿ ਤੁਸੀਂ ਤਾਂ ਜੀ 24 ਵਾਲੀ ਇਲੈਕਸ਼ਨ ਨੂੰ ਦੇਖ ਕੇ ਇਹ ਮਾਫੀ ਮੰਗ ਲਈ ਹੈ।
ਹੂੰ
ਸੋ ਸੁਭਾਵਿਕ ਹੈ ਜਦੋਂ ਚੀਜ਼ਾਂ ਤੁਹਾਡੀ ਮਾਫੀ ਸਿਆਸਤ ਦੇ ਨਾਲ ਜੁੜ ਜਾਂਦੀ ਆ, ਆਉਣ ਵਾਲੀਆਂ ਚੋਣਾਂ ਦੇ ਨਾਲ ਜੁੜ ਜਾਂਦੀ ਆ, ਤਾਂ ਫਿਰ ਗਲਿਆਰਿਆਂ 'ਚ ਗੱਲਾਂ ਤਾਂ ਹੋਣਗੀਆਂ ਨਾ ਕਿ ਇਸ ਤਰੀਕੇ ਨਾਲ ਹੋ ਸਕਦਾ।
ਹੂੰ
ਬੇਸ਼ੱਕ ਆਪਾਂ ਨੂੰ ਨਹੀਂ ਪਤਾ, ਹੋ ਸਕਦਾ ਸੁਖਬੀਰ ਸਿੰਘ ਬਾਦਲ ਨੇ ਦਿਲ ਤੋਂ ਪੂਰੇ ਮਾਫੀ ਮੰਗੀ ਹੋਵੇ, ਪੂਰਾ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਨੇ ਮਾਫੀ ਮੰਗੀ ਹੋਵੇ, ਪਰ ਲੋਕਾਂ ਨੇ ਨਹੀਂ ਸਮਝਣਾ।
ਜੀ ਹੂੰ
10 ਲੋਕ ਖੜੇ ਨੇ, 5 ਲੋਕਾਂ ਨੂੰ ਉਹਨਾਂ ਦੀ ਮਾਫੀ ਦਿਲ ਤੋਂ ਲੱਗੂਗੀ, 5 ਲੋਕਾਂ ਨੂੰ ਨਾਟਕ ਲੱਗੂਗਾ। ਉਹਨਾਂ ਦਾ ਆਪਣਾ ਸੁਭਾਅ ਆ, ਆਪਣਾ ਦਿਮਾਗ ਹੈ।
ਜੀ
ਪਰ ਗੱਲ ਇੱਥੇ ਆ ਕੇ ਮੁੱਕਦੀ ਹੈ ਕਿ ਮਾਫੀ ਮੰਗੀ ਗਈ ਹੈ, ਠੀਕ ਹੈ, ਪਰ ਇਹ ਪਹਿਲਾਂ ਮੰਗ ਲੈਣੀ ਚਾਹੀਦੀ ਸੀ।
ਬਿਲਕੁਲ।
ਪਰ ਹੁਣ ਗੱਲ ਇਹ ਹੈ ਕਿ ਜਿਵੇਂ ਸਾਡੇ ਗੁਰੂ ਸਾਹਿਬਾਨ, ਸਾਡੀ ਗੁਰਬਾਣੀ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਕਿ ਵਾਕਈ ਇਹ ਗਲਤੀ ਹੈ ਜਿਹੜੀ ਇਹ ਮਾਫ ਹੋ ਜੂਗੀ, ਜੇ ਮਾਫ ਹੁੰਦੀ ਹੈ ਤੇ ਵਾਕਈ ਸਾਡਾ ਦੇਖੋ ਇਨਸਾਨ ਕੌਣ ਹੁੰਦਾ ਮਾਫ ਕਰਨ ਵਾਲਾ? ਗੁਰੂ ਨੇ ਮਾਫ ਕਰਨਾ ਹੈ। ਜੇ ਗੁਰੂ ਮਾਫ ਕਰੂਗਾ ਤਾਂ ਗੁਰੂ ਸੰਗਤਾਂ ਦੇ ਦਿਲਾਂ ਦੇ ਵਿੱਚ ਆਪ ਵਾਸ ਕਰਦਾ। ਗੁਰੂ ਨੇ ਮਾਫ ਕੀਤਾ ਤਾਂ ਸੰਗਤਾਂ ਦੇ ਦਿਲ 'ਚ ਆਊਗਾ ਕਿ ਹਾਂ ਵੀ ਮਾਫ ਕੀਤਾ ਆ।
ਜੀ।
ਇਹ ਚੀਜ਼ਾਂ ਇਸ ਤਰੀਕੇ ਦੇ ਨਾਲ ਹੁੰਦੀਆਂ ਨੇ। ਇਹ ਕਦੇ ਵੀ ਇਦਾਂ ਨਹੀਂ ਕਿ ਅੱਜ ਮਾਫੀ ਮੰਗ ਲਈ ਜੀ, ਕੱਲ੍ਹ ਨੂੰ ਤੁਹਾਨੂੰ ਇਹ ਮਾਫ ਕੀਤਾ ਗਿਆ ਜਾਂ ਨਹੀਂ ਮਾਫ ਕੀਤਾ ਗਿਆ। ਸੋ ਇਹ ਗੁਰੂ ਦੇ ਰੰਗ ਨੇ ਤੇ ਜਿਸ ਤਰੀਕੇ ਦੇ ਨਾਲ ਗੁਰੂ ਦੀ ਮਰਜ਼ੀ ਹੁੰਦੀ ਹੈ ਉਸ ਤਰੀਕੇ ਦੇ ਨਾਲ ਚੱਲਣਾ, ਪੱਤਾ ਉਹਦੀ ਮਰਜ਼ੀ ਬਿਨਾਂ ਹਿੱਲਦਾ ਨਹੀਂ ਹੈ। ਜੇ ਗੁਰੂ ਚਾਹੁੰਦਾ ਹੈ ਕਿ ਅਕਾਲੀ ਦਲ ਕਮਜ਼ੋਰ ਹੋਏ ਤਾਂ ਅਕਾਲੀ ਦਲ ਕਮਜ਼ੋਰ ਹੈ, ਜੇ ਗੁਰੂ ਚਾਹੂਗਾ ਕਿ ਅਕਾਲੀ ਦਲ ਮਜ਼ਬੂਤ ਹੋਵੇ ਤਾਂ ਅਕਾਲੀ ਦਲ ਮਜ਼ਬੂਤ ਸਮਝੋ। ਸੋ ਠੀਕ ਹੈ, ਮਾਫੀ ਮੰਗੀ ਗਈ ਹੈ ਪਰ ਫਿਰ ਵੀ ਦੇਰ ਕੀਤੀ ਗਈ ਹੈ। ਦੂਸਰੀ ਗੱਲ ਇਹ ਹੈ ਕਿ ਰਾਜਦੀਪ, ਹੁਣ ਜਿਹੜਾ ਤੁਸੀਂ ਕਿਹਾ ਸੀ ਕਿ ਉਹਨਾਂ ਨੇ ਅਪੀਲ ਵੀ ਕੀਤੀ ਹੈ, ਅਕਾਲੀ ਦਲ ਇਹ ਕੋਸ਼ਿਸ਼ ਕਰੂਗਾ ਕਿ ਹੁਣ ਜਿਹੜੇ ਆਗੂ ਛੱਡ ਕੇ ਗਏ ਸੀ, ਖਾਸ ਕਰਕੇ ਸੁਖਦੇਵ ਸਿੰਘ ਢੀਂਡਸਾ ਵਰਗੇ ਵੱਡੇ ਆਗੂ ਜਿਹੜੇ ਬਾਦਲ ਸਾਹਿਬ ਨਾਲ ਹਮੇਸ਼ਾ ਤੋਂ ਰਹੇ, ਕਿ ਉਹ ਵਾਪਸ ਆ ਜਾਣ। ਦੇਖੋ, ਜੇ ਵਾਪਸ ਆਉਂਦਾ ਨਾ ਕੋਈ ਨਾ ਕੋਈ ਇੱਕ ਅੱਧਾ ਵੱਡਾ ਆਗੂ ਪਾਰਟੀ 'ਚ ਵਾਪਸ ਆ ਜਾਂਦਾ ਤਾਂ ਸਮਝੋ ਮਾਫੀ ਸਵੀਕਾਰੀ ਜਾ ਰਹੀ ਹੈ। ਜੇ ਨਹੀਂ ਆਉਂਦਾ ਤਾਂ ਸਮਝੋ ਕਿ ਮਾਫੀ ਸਵੀਕਾਰ ਨਹੀਂ ਹੋ ਰਹੀ। ਬਸ ਇੰਨਾ ਕੁ ਫਰਕ ਹੈ। ਲੋਕਾਂ ਤੇ ਤੇ ਗੁਰੂ ਤੇ ਸਾਨੂੰ ਛੱਡ ਦੇਣਾ ਚਾਹੀਦਾ ਇਹ ਜਾਣਨ ਦੇ ਲਈ ਕਿ ਵਾਕਈ ਇਹ ਮਾਫੀ ਦਿਲ ਤੋਂ ਹੈ, ਇਹ ਇਸ ਮਾਫੀ ਦਾ ਸਿਆਸਤ ਦੇ ਨਾਲ ਕੋਈ ਸੰਬੰਧ ਨਹੀਂ ਹੈ, ਤਾਂ ਆਉਣ ਵਾਲਾ ਸਮਾਂ ਇਹ ਦੱਸ ਦੂਗਾ। ਪਰ ਫਿਰ ਮੈਂ ਐਂਡ 'ਚ ਇਹੀ ਕਹੂੰਗਾ ਕਿ ਬਹੁਤ ਦੇਰ ਕੀਤੀ ਹੈ ਅਕਾਲੀ ਦਲ ਨੇ ਮਾਫੀ ਮੰਗਣ ਦੇ ਲਈ। ਇਸ ਤੋਂ ਪਹਿਲਾਂ ਕਿੰਨੇ ਕੁ ਸਾਲ ਪਹਿਲਾਂ ਹੀ ਮਾਫੀ ਮੰਗ ਲੈਣੀ ਚਾਹੀਦੀ ਸੀ ਤਾਂ ਸ਼ਾਇਦ ਅੱਜ ਆਹ ਹਾਲ ਨਾ ਹੁੰਦਾ।